ਦੱਸ ਦਈਏ ਕਿ ਕਿਸਾਨ ਬਹੁਤ ਵੱਡੀ ਗਿਣਤੀ ਦੇ ਵਿੱਚ ਸ਼ੰਭੂ ਬਾਰਡਰ ਦੇ ਉੱਤੇ ਇਕੱਠੇ ਹੋ ਚੁੱਕੇ ਨੇ। ਤਾਂ ਜਿਹੜੀ ਤਸਵੀਰ ਹੁਣ ਦਿਖਾ ਰਹੇ ਹਾਂ, ਐਕਸਕਲੂਸਿਵ ਤਸਵੀਰ Daily Post Punjabi ਤੇ ਦੇਖ ਲਿਓ, ਹਰਿਆਣੇ ਵਾਲੇ ਪਾਸੇ ਦੀ, ਅੰਬਾਲੇ ਦੀ ਇਹ ਵੀਡੀਓ ਹੈ, ਅੰਬਾਲੇ ਦੀ ਇਹ ਫੁਟੇਜ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕੁਝ ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ। ਔਰ ਇਹ ਤੁਸੀਂ ਦੇਖ ਸਕਦੇ ਹੋ, ਨਾਅਰੇਬਾਜ਼ੀ ਵੀ ਕਈ ਥਾਵਾਂ ਦੇ ਉੱਤੇ ਕੀਤੀ ਗਈ ਹੈ। ਤੁਸੀਂ ਦੇਖ ਰਹੇ ਹੋ ਜਿਹੜੀਆਂ ਫੋਰਸਸ ਲੱਗੀਆਂ ਹੋਈਆਂ ਨੇ। ਹਾਲਾਂਕਿ ਬਹੁਤ ਸਲੀਕੇ ਦੇ ਨਾਲ ਜਿਹੜਾ ਪੇਸ਼ ਆਇਆ ਜਾ ਰਿਹਾ ਇਸ ਵਾਰ ਫੋਰਸਸ ਦੇ ਵੱਲੋਂ, ਔਰ ਇਹ ਚੀਜ਼ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿਸਾਨ ਜਿਹੜੇ ਇਕੱਠੇ ਨਾ ਹੋਣ। ਤਾਂ ਇਹ ਅੰਬਾਲੇ ਵਾਲਾ ਪਾਸਾ ਜਾਂ ਕਹਿ ਲਓ ਕਿ ਹਰਿਆਣੇ ਵਾਲਾ ਪਾਸਾ, ਜਿੱਧਰੋਂ ਅਸੀਂ ਪੰਜਾਬ ਵਾਲੇ ਪਾਸੇ ਆਉਂਦੇ ਹਾਂ, ਤਾਂ ਇੱਥੇ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜੀ ਫੋਰਸਸ ਡਿਪਲੋਇਡ ਨੇ, ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਪੁਲਿਸ ਮੁਲਾਜ਼ਮ ਮੌਕੇ ਤੇ ਮੌਜੂਦ ਨੇ। ਔਰ ਦੇਖੋ, ਕੁਝ ਕੁ ਜਿਹੜੇ ਕਿਸਾਨ ਨੇ ਹਿਰਾਸਤ ਦੇ ਵਿੱਚ ਲਿਆ ਗਿਆ, ਉਹਨਾਂ ਨੂੰ ਗੱਡੀ ਦੇ ਵਿੱਚ ਬਿਠਾਇਆ ਗਿਆ। ਹਾਲਾਂਕਿ ਕਿਸੇ ਤਰ੍ਹਾਂ ਦਾ ਧੱਕਾ ਵਗੈਰਾ ਬਿਲਕੁਲ ਵੀ ਨਹੀਂ ਕੀਤਾ ਗਿਆ, ਸਮਝਾ ਕੇ ਉਹਨਾਂ ਨੂੰ ਜਿਹੜਾ ਗੱਡੀ ਦੇ ਵਿੱਚ ਬਿਠਾਇਆ ਗਿਆ। ਤਾਂ ਇੱਕ ਚੀਜ਼ ਇਹ ਸਾਫ਼ ਹੈ ਕਿ ਕੋਸ਼ਿਸ਼ ਇਹ ਕੀਤੀ ਜਾ ਰਹੀ ਹੈ ਜਾਂ ਇਹ ਕਹਿ ਲਓ ਕਿ ਨੈਗੋਸ਼ੀਏਟ ਕੀਤਾ ਜਾ ਰਿਹਾ ਕਿ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਹੋਵੇ, ਕਿਸੇ ਤਰ੍ਹਾਂ ਦਾ ਕੋਈ ਟਕਰਾਅ ਵਾਲੀ ਸਥਿਤੀ ਬਿਲਕੁਲ ਵੀ ਨਾ ਬਣੇ। ਉਧਰੋਂ ਅਜੇ ਕਿਸਾਨ ਲਗਾਤਾਰ ਇਕੱਠੇ ਹੋ ਰਹੇ ਨੇ ਸ਼ੰਭੂ ਬਾਰਡਰ ਦੇ ਉੱਤੇ। ਬਹੁਤ ਵੱਡੀ ਗਿਣਤੀ ਦੇ ਵਿੱਚ ਕਿਸਾਨਾਂ ਦਾ ਕਈ ਕਈ ਕਿਲੋਮੀਟਰ ਦਾ ਉੱਥੇ ਜਿਹੜਾ ਕਾਫਲਾ ਹੈ ਉਸ ਜਗ੍ਹਾ ਦੇ ਉੱਤੇ ਪਹੁੰਚ ਚੁੱਕਾ ਹੈ। ਤਾਂ ਇੱਧਰ ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ, ਉਹਨਾਂ ਨੂੰ ਜਿਹੜਾ ਗੱਡੀ ਦੇ ਵਿੱਚ ਬਿਠਾਇਆ ਗਿਆ, ਉੱਥੋਂ ਪਾਸੇ ਲਿਜਾਇਆ ਜਾ ਰਿਹਾ ਕਿ ਤਾਂ ਜੋ ਕਿਸੇ ਤਰ੍ਹਾਂ ਦੀ ਕੋਈ ਟਕਰਾਅ ਵਾਲੀ ਸਥਿਤੀ ਨਾ ਬਣੇ। ਤਾਂ ਇਹ ਤਸਵੀਰਾਂ ਨੇ, ਤੁਸੀਂ ਇਹ ਕਹਿ ਸਕਦੇ ਹੋ ਕਿ ਅੰਬਾਲੇ ਵਾਲੇ ਪਾਸਿਓਂ ਜਿੱਥੋਂ ਅਸੀਂ ਲੰਘ ਕੇ ਜਿਹੜਾ ਕਾਲਕਾ ਚੌਂਕ ਤੋਂ ਉਧਰਲੇ ਪਾਸੇ ਜਾਈਦਾ, ਤਾਂ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਅੰਬਾਲਾ ਵਾਲੇ ਪਾਸਿਓਂ। ਤਾਂ ਵੱਡੇ ਪੱਧਰ ਦੇ ਉੱਤੇ 11 ਜਿਹੜੀਆਂ ਕੰਪਨੀਆਂ ਨੇ ਉਹ ਤੈਨਾਤ ਕੀਤੀਆਂ ਗਈਆਂ ਨੇ ਕੁੱਲ, ਔਰ ਦੋ ਆਰਜ਼ੀ ਜੇਲ੍ਹਾਂ ਸਟੇਡੀਅਮ ਦੇ ਵਿੱਚ ਬਣਾਈਆਂ ਗਈਆਂ ਨੇ। ਪੁਲਿਸ ਦੀ ਗੱਡੀ ਦੇ ਵਿੱਚ ਬਿਠਾ ਕੇ ਉੱਥੋਂ ਪਾਸੇ ਜਿਹੜਾ ਕੀਤਾ ਗਿਆ ਕਿਸਾਨਾਂ ਨੂੰ। ਦੱਸ ਦਈਏ ਕਿ ਕਿਸਾਨ ਬਹੁਤ ਵੱਡੀ ਗਿਣਤੀ ਦੇ ਵਿੱਚ ਸ਼ੰਭੂ ਬਾਰਡਰ ਦੇ ਉੱਤੇ ਇਕੱਠੇ ਹੋ ਚੁੱਕੇ ਨੇ। ਤਾਂ ਜਿਹੜੀ ਤਸਵੀਰ ਹੁਣ ਦਿਖਾ ਰਹੇ ਹਾਂ, ਐਕਸਕਲੂਸਿਵ ਤਸਵੀਰ Daily Post Punjabi ਤੇ ਦੇਖ ਲਿਓ, ਹਰਿਆਣੇ ਵਾਲੇ ਪਾਸੇ ਦੀ, ਅੰਬਾਲੇ ਦੀ ਇਹ ਵੀਡੀਓ ਹੈ, ਅੰਬਾਲੇ ਦੀ ਇਹ ਫੁਟੇਜ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕੁਝ ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ। ਔਰ ਇਹ ਤੁਸੀਂ ਦੇਖ ਸਕਦੇ ਹੋ, ਨਾਅਰੇਬਾਜ਼ੀ ਵੀ ਕਈ ਥਾਵਾਂ ਦੇ ਉੱਤੇ ਕੀਤੀ ਗਈ ਹੈ। ਤੁਸੀਂ ਦੇਖ ਰਹੇ ਹੋ ਜਿਹੜੀਆਂ ਫੋਰਸਸ ਲੱਗੀਆਂ ਹੋਈਆਂ ਨੇ। ਹਾਲਾਂਕਿ ਬਹੁਤ ਸਲੀਕੇ ਦੇ ਨਾਲ ਜਿਹੜਾ ਪੇਸ਼ ਆਇਆ ਜਾ ਰਿਹਾ ਇਸ ਵਾਰ ਫੋਰਸਸ ਦੇ ਵੱਲੋਂ, ਔਰ ਇਹ ਚੀਜ਼ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿਸਾਨ ਜਿਹੜੇ ਇਕੱਠੇ ਨਾ ਹੋਣ। ਤਾਂ ਇਹ ਅੰਬਾਲੇ ਵਾਲਾ ਪਾਸਾ ਜਾਂ ਕਹਿ ਲਓ ਕਿ ਹਰਿਆਣੇ ਵਾਲਾ ਪਾਸਾ, ਜਿੱਧਰੋਂ ਅਸੀਂ ਪੰਜਾਬ ਵਾਲੇ ਪਾਸੇ ਆਉਂਦੇ ਹਾਂ, ਤਾਂ ਇੱਥੇ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜੀ ਫੋਰਸਸ ਡਿਪਲੋਇਡ ਨੇ, ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਪੁਲਿਸ ਮੁਲਾਜ਼ਮ ਮੌਕੇ ਤੇ ਮੌਜੂਦ ਨੇ। ਔਰ ਦੇਖੋ, ਕੁਝ ਕੁ ਜਿਹੜੇ ਕਿਸਾਨ ਨੇ ਹਿਰਾਸਤ ਦੇ ਵਿੱਚ ਲਿਆ ਗਿਆ, ਉਹਨਾਂ ਨੂੰ ਗੱਡੀ ਦੇ ਵਿੱਚ ਬਿਠਾਇਆ ਗਿਆ। ਹਾਲਾਂਕਿ ਕਿਸੇ ਤਰ੍ਹਾਂ ਦਾ ਧੱਕਾ ਵਗੈਰਾ ਬਿਲਕੁਲ ਵੀ ਨਹੀਂ ਕੀਤਾ ਗਿਆ, ਸਮਝਾ ਕੇ ਉਹਨਾਂ ਨੂੰ ਜਿਹੜਾ ਗੱਡੀ ਦੇ ਵਿੱਚ ਬਿਠਾਇਆ ਗਿਆ। ਤਾਂ ਇੱਕ ਚੀਜ਼ ਇਹ ਸਾਫ਼ ਹੈ ਕਿ ਕੋਸ਼ਿਸ਼ ਇਹ ਕੀਤੀ ਜਾ ਰਹੀ ਹੈ ਜਾਂ ਇਹ ਕਹਿ ਲਓ ਕਿ ਨੈਗੋਸ਼ੀਏਟ ਕੀਤਾ ਜਾ ਰਿਹਾ ਕਿ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਹੋਵੇ, ਕਿਸੇ ਤਰ੍ਹਾਂ ਦਾ ਕੋਈ ਟਕਰਾਅ ਵਾਲੀ ਸਥਿਤੀ ਬਿਲਕੁਲ ਵੀ ਨਾ ਬਣੇ। ਉਧਰੋਂ ਅਜੇ ਕਿਸਾਨ ਲਗਾਤਾਰ ਇਕੱਠੇ ਹੋ ਰਹੇ ਨੇ ਸ਼ੰਭੂ ਬਾਰਡਰ ਦੇ ਉੱਤੇ। ਬਹੁਤ ਵੱਡੀ ਗਿਣਤੀ ਦੇ ਵਿੱਚ ਕਿਸਾਨਾਂ ਦਾ ਕਈ ਕਈ ਕਿਲੋਮੀਟਰ ਦਾ ਉੱਥੇ ਜਿਹੜਾ ਕਾਫਲਾ ਹੈ ਉਸ ਜਗ੍ਹਾ ਦੇ ਉੱਤੇ ਪਹੁੰਚ ਚੁੱਕਾ ਹੈ। ਤਾਂ ਇੱਧਰ ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ, ਉਹਨਾਂ ਨੂੰ ਜਿਹੜਾ ਗੱਡੀ ਦੇ ਵਿੱਚ ਬਿਠਾਇਆ ਗਿਆ, ਉੱਥੋਂ ਪਾਸੇ ਲਿਜਾਇਆ ਜਾ ਰਿਹਾ ਕਿ ਤਾਂ ਜੋ ਕਿਸੇ ਤਰ੍ਹਾਂ ਦੀ ਕੋਈ ਟਕਰਾਅ ਵਾਲੀ ਸਥਿਤੀ ਨਾ ਬਣੇ। ਤਾਂ ਇਹ ਤਸਵੀਰਾਂ ਨੇ, ਤੁਸੀਂ ਐ ਕਹਿ ਸਕਦੇ ਹੋ ਕਿ ਅੰਬਾਲੇ ਵਾਲੇ ਪਾਸਿਓਂ ਜਿੱਥੋਂ ਅਸੀਂ ਲੰਘ ਕੇ ਜਿਹੜਾ ਕਾਲਕਾ ਚੌਂਕ ਤੋਂ ਉਧਰਲੇ ਪਾਸੇ ਜਾਈਦਾ, ਤਾਂ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਅੰਬਾਲਾ ਵਾਲੇ ਪਾਸਿਓਂ। ਤਾਂ ਵੱਡੇ ਪੱਧਰ ਦੇ ਉੱਤੇ 11 ਜਿਹੜੀਆਂ ਕੰਪਨੀਆਂ ਨੇ ਉਹ ਤੈਨਾਤ ਕੀਤੀਆਂ ਗਈਆਂ ਨੇ ਕੁੱਲ, ਔਰ ਦੋ ਆਰਜ਼ੀ ਜੇਲ੍ਹਾਂ ਸਟੇਡੀਅਮ ਦੇ ਵਿੱਚ ਬਣਾਈਆਂ ਗਈਆਂ ਨੇ। ਪੁਲਿਸ ਦੀ ਗੱਡੀ ਦੇ ਵਿੱਚ ਬਿਠਾ ਕੇ ਉੱਤੋਂ ਪਾਸੇ ਜਿਹੜਾ ਕੀਤਾ ਗਿਆ ਕਿਸਾਨਾਂ ਨੂੰ।